ਲਓ ਵੀ ਸੱਜਣੋ, ਗੋਲ ਗੋਲ ਗੁੜ ਵਾਲੇ ਗੁਲਗੁਲੇ ਗੁਲਾਬ ਜਾਮਣ ਵਰਗੇ ਆ ਬੇਬੇ, ਖਾ ਲਓ ਜੀ।
ਮਾਰ ਕੇ ਸਾਲੇ ਦੇ ਲੱਫੜ ਮੈਂ ਕੰਨ ਗੁਲਗੁਲੇ ਵਰਗੇ ਕਰ। ਤੇ ਗੁਲਗੁਲੇ ਵੇਚਦਾ ਨੀ।
ਵੇਚਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਅੱਜ ਤਾਂ ਅਸੀਂ ਪਕਾਉਣੇ ਗੁਲਗੁਲੇ।
ਗੋਲ ਗੋਲ ਗੋਲ।
ਗੋਲ ਮੀਂਹ ਪੈਂਦਾ, ਗੁਲਗੁਲੇ ਬਹੁਤ ਸਵਾਦ ਲੱਗਣਗੇ ਮੀਂਹ ਦੇ ਵਿੱਚ।
ਤੇ ਨਾਲੇ ਆਪਾਂ ਸਾਰਿਆਂ ਨੂੰ ਖਵਾਵਾਂਗੇ।
ਨਾਲੇ ਸਾਰਿਆਂ ਨੂੰ ਖਵਾਵਾਂਗੇ, ਨਾਲੇ ਉਹਨਾਂ ਦੀ ਸ਼ੁਰੂਆਤ ਕਰਾਂਗੇ।
ਹਾਂਜੀ।
ਮਿੱਠੇ ਮਿੱਠੇ ਗੁਲਗੁਲੇ ਗੋਲ ਗੋਲ।
ਹਾਂਜੀ।
ਹਾਂ, ਹੋਰ ਨਾ ਦੇ ਜੀ ਜੇ ਗੁੱਠ ਮੁੱਠ ਗਏ, ਮੇਰਾ ਜੀਜਾ ਵੇਚਦਾ ਨੀ ਜੀਟੀ ਰੋਡ ਤੇ ਗੁਲਗੁਲੇ ਵੇਚਦਾ ਨੀ, ਜੀਟੀ ਰੋਡ ਤੇ ਗੁਲਗੁਲੇ ਵੇਚਦਾ ਨੀ।
ਹਾਂ। ਵੇਚਦਾ ਜੀਟੀ ਰੋਡ ਤੇ ਗੁਲਗੁਲੇ ਵੇਚਦਾ ਬੇਬੇ।
ਗੁਲਗੁਲੇ ਪੈ ਗਈ ਸੁੰਡੀ ਦੀ ਉੱਤੇ, ਚੱਕ ਲੋ ਚੱਕ ਲੋ ਨੀ, ਉੱਤੇ ਚੱਕ ਲੋ ਚੱਕ ਲੋ।
ਸੋ ਬੇਬੇ, ਹਾਂ, ਸੁੰਡੀ ਫੇਰ ਪਾਉਗੀ ਜੇ ਆਪਾਂ ਬਣਾਵਾਂਗੇ, ਫੇਰ ਹੀ ਆਪਾਂ ਫੇਰ ਹੀ ਆਪਾਂ ਜੀਟੀ ਰੋਡ ਤੇ ਵੇਚਾਂਗੇ।
ਤੇ ਬਾਣੀ ਜਦੋਂ ਆਪਾਂ ਲੱਗੀ ਪਈ ਤੇ ਬਣ ਜਾਣੇ ਵਾਧੂ। ਹਾਂ, ਫੇਰ ਹੀ ਜੀ ਜੀ ਰੋਡ ਦੇ ਕੋਲ ਲੰਘਦਾ ਨਾ।
ਕਰੀਏ ਸ਼ੁਰੂਆਤ। ਤੇ ਬੇਬੇ, ਅੱਜ ਮੌਸਮ ਵੀ ਬੜਾ ਠੰਡਾ ਹੈ, ਮੀਂਹ ਪੈ ਕੇ ਹਟਿਆ, ਉਦੋਂ ਹੀ ਮੀਂਹ ਪਿਆ ਸੀ।
ਬਹੁਤ ਸੋਹਣਾ ਠੰਡਾ। ਹਾਂ, ਹੁਣ ਹੀ ਹਟਿਆ, ਹੁਣ ਹੀ ਹਟਿਆ ਮੀਂਹ ਕਣੀਆਂ ਪਈਆਂ।
ਅਸੀਂ ਕਿਹਾ ਉਦੋਂ ਵੀ ਆਪਾਂ ਬੇਬੇ ਪੂੜੇ ਬਣਾਏ ਸੀ, ਸੋ ਅੱਜ ਅਸੀਂ ਸੋਚਿਆ ਮੀਂਹ ਪੈ ਕੇ ਹਟਿਆ, ਅੱਜ ਗੁਲਗੁਲੇ ਬਣਾਈ, ਨਾਲੇ ਰੈਸਪੀ ਦੱਸਾਂਗੇ, ਨਾਲੇ ਬਣਾਵਾਂਗੇ, ਨਾਲੇ ਖਾਵਾਂਗੇ, ਨਾਲੇ ਤੁਹਾਨੂੰ ਭੇਜਾਂਗੇ।
ਹਾਂ, ਉਦੋਂ ਵੀ ਮੀਂਹ ਪੈਂਦਾ ਸੀਗਾ। ਗੁਲਗੁਲੇ ਪਕਾ ਲਈਏ, ਖਾਵਾਂਗੇ, ਨਾਲੇ ਤੁਹਾਨੂੰ ਵੀ ਖਵਾਵਾਂਗੇ, ਭੇਜਾਂਗੇ ਜ਼ਰੂਰ ਲਿਫਾਫੇ 'ਚ ਪਾ ਕੇ ਬੰਦ ਠਿੱਗ ਜੂ।
ਐਡਰੈਸ ਦੱਸ ਦਿਓ। ਹਾਂ, ਚਲੋ ਫਿਰ ਕਰੀਏ ਸ਼ੁਰੂ। ਸੱਜਣੋ, ਮੌਸਮ ਬਹੁਤ ਸੋਹਣਾ ਜੀ ਅੱਜ, ਮੀਂਹ ਪੈ ਕੇ ਹਟਿਆ, ਕੈਨਮੈਨ ਕੈਨਮੈਨ ਹੋ ਕੇ ਹਟੀ ਆ। ਸੋ ਅਸੀਂ ਸੋਚਿਆ ਕਿ ਅੱਜ ਬਣਾਈ ਜਾਵੇ। ਵਾਹ ਜੀ ਵਾਹ। ਹੋਰ ਸਿਹਤਾਂ ਠੀਕ ਠਾਕ ਨੇ ਜੀ? ਘਰ ਪਰਿਵਾਰ ਚੜ੍ਹਦੀ ਕਲਾ ਜੇ ਸਭ? ਗੁਲਗੁਲਿਆਂ ਨੂੰ ਛੱਡੋ, ਆਹ ਵੇਖੋ ਪੰਗੇ ਲੈਣ, ਇਹ ਚੜ੍ਹਨ ਨੂੰ ਫਿਰਦੀ ਉੱਪਰ, ਆਹ ਚੱਕ ਉਧਰ ਇਹ ਡਾਲਰ ਵੀ ਸਾਡਾ ਇੱਧਰ। ਡੋਲੀ ਹੈਲੋ, ਇਹ ਸਿਆਣਾ ਬੱਚਾ ਸਾਡਾ, ਸਾਡਾ ਸਿਆਣਾ ਡੋਲੂ ਭੋਲੂ।
ਆ ਵੇ ਚਿੜੀ ਉੱਤੇ ਵੇਖੀ ਉੱਧਰ ਆ ਵੇ। ਪਾਵਾਂ
ਲਓ ਜੀ, ਸ਼ੈਫ ਜੀ ਸਾਡੇ ਪਹੁੰਚ ਗਏ। ਸ਼ੈਫ ਜੀ, ਸਵਾਗਤ ਹੈ ਜੀ।
ਸਵਾਗਤ ਆ ਤੁਹਾਡਾ ਵੀ।
ਪਾਵਾਂ
ਸੋ ਆ ਸੱਜਣੋ, ਸਾਰਾ ਸਮਾਨ ਰੱਖਿਆ, ਗੁੜ ਆ, ਆਟਾ ਆ।
ਸੌਂਫ ਆ, ਨੂਣ ਤੇ ਮਿੱਠਾ ਸੋਡਾ।
ਸੌਂਫ ਆ, ਨੂਣ, ਮਿੱਠਾ ਸੋਡਾ,
ਸੋ ਸਭ ਤੋਂ ਪਹਿਲਾਂ ਆਪਾਂ ਕੜਾਹੀ 'ਚ ਕੀ ਪਾਵਾਂਗੇ ਬੇਬੇ?
ਬਸ ਇਹ
ਤੇਲ ਸਰੋਂ ਦਾ।
ਸਰੋਂ ਦਾ ਤੇਲ। ਚਲੋ ਪਾ ਦਿਓ, ਲੈ ਕੇ ਬਾਬੇ ਦਾ ਨਾਂ, ਚੱਕ ਦੋ ਕੰਮ ਨੂੰ।
ਦੱਸ
ਇਹ ਆਓ ਚੱਕ। ਲਓ ਜੀ, ਸ਼ੁਰੂਆਤਾਂ ਹੋ ਚੁੱਕੀਆਂ ਨੇ।
ਲੈ ਕੋਈ ਫਾੜੀ।
ਬੇਬੇ ਜੀ ਨੇ, ਸਾਡੀ ਜੀ ਨੇ ਸ਼ੁਰੂਆਤ ਕਰ ਦਿੱਤੀ ਆ। ਬੀਬੀ ਜੀ ਤੁਸੀਂ?
ਹਾਂ ਹਾਂ, ਕਰਤੀ, ਫਿਰ ਲੋੜ ਹੋਈ ਤਾਂ ਫੇਰ ਪਾ ਲਾਂਗੇ।
ਆਪਾਂ ਹੁਣ ਆਹ ਕੌਲਾ ਮਿਣ ਲਿਆ ਵਾ। ਇਹ ਇੱਕ ਕੌਲਾ ਆਪਾਂ ਗੁੜ ਦਾ ਲਿਆ ਵਾ ਤੇ ਦੋ ਦੋ ਕੌਲੀਆਂ ਆਪਾਂ ਲੈਣੀਆਂ ਆਟੇ ਦੀਆਂ।
ਅੱਛਾ
ਆਟੇ ਦੀਆਂ।
ਅੱਛਾ, ਜਿਵੇਂ ਇੱਕ ਕੌਲਾ ਗੁੜ ਦਾ ਹੋ ਗਿਆ, ਉਦੋਂ ਦੁੱਗਣਾ ਹੋ ਗਿਆ ਆਟਾ।
ਹਾਂ ਹਾਂ ਹਾਂ, ਦੋ ਹਿੱਸੇ ਆਟੇ ਦੇ, ਇੱਕ ਹਿੱਸਾ ਗੁੜ ਦਾ।
ਆਟਾ।
ਠੀਕ ਆ ਜੀ।
ਹੁਣ ਆਪਾਂ ਗੁੜ ਭਿਉਣ ਵਾਸਤੇ ਜਿੰਨਾ ਆਪਣਾ ਗੁੜ ਆਪਾਂ ਕੌਲੀ ਮਿਣ ਲਈ ਸੀ, ਓਨਾ
ਹਾਂ,
ਹਾਂਜੀ, ਓਨਾ ਹੀ।
ਹੀ ਆਪਾਂ ਪਾਣੀ।
ਅੱਛਾ, ਜਿੰਨਾ ਗੁੜ ਓਨਾ ਹੀ ਪਾਣੀ ਪਾਉਣਾ ਤੇ ਉਦੋਂ ਦੁੱਗਣਾ ਆਟਾ ਪੈਣਾ ਜੀ।
ਹਾਂ ਹਾਂ ਹਾਂ।
ਦੋ ਹਿੱਸੇ
ਅੱਜ ਬਣਨੇ ਆ ਗੋਲ ਗੋਲ ਗੁੜ ਵਾਲੇ ਗੁਲਗੁਲੇ। ਕਿਹੜੇ ਬਣਨੇ ਬੇਬੇ?
ਇਹ ਦੋ ਗੋਲ ਗੋਲ ਗੁਲਗੁਲੇ, ਜਿਹੜੇ ਮੀਂਹ 'ਚ ਡਿੱਗਦੇ ਹੁੰਦੇ ਗੁਲਗੁਲੇ, ਉਹ ਪੱਕਣੇ ਅੱਜ।
ਗੁੜ ਵਾਲੇ। ਹਾਂ,
ਆਂਦੇ ਨੇ ਗੁਲਗੁਲੇ ਡਿੱਗਦੇ ਆ, ਮੀਂਹ ਪੈਂਦਾ ਹੁੰਦਾ ਨਾ ਬੁਲਬੁਲੀਆਂ ਵਾਲਾ।
ਉਧਰ ਵੇਖੋ, ਅੱਜ ਹਵਾ ਵੀ, ਏਡਾ ਸੋਹਣਾ ਮੌਸਮ।
ਮਸਾਂ ਹੀ ਵਗੀ।
ਡਾਲਰ ਜੀ ਵੀ ਹੈਲਪ ਕਰਾ ਰਹੇ ਨੇ ਸਾਡੀ। ਲਓ ਜੀ, ਆ ਆਪਾਂ ਜਿੰਨੇ ਕਿਹਾ ਸੀ ਕਿ ਓਨਾ ਕੁ ਪਾਣੀ ਪਾ ਲੈਣਾ, ਇਹ ਆਓ ਚੱਕ। ਲਓ ਜੀ, ਜਿੰਨਾ ਗੁੜ ਆ ਓਨਾ ਹੀ ਆਪਾਂ ਗੁੜ ਓਨਾ ਹੀ।
ਓਨਾ ਹੀ ਪਾਣੀ ਪਾ ਦੇਣਾ।
ਇਹ ਚ ਨਾ ਗਰਮ ਪਾਣੀ ਵੀ ਪਾ ਸਕਦੇ ਗੁੜ 'ਚ। ਆਪਣਾ ਗੁੜ ਹੈਗਾ ਪਿਘਲਿਆ, ਕਿਉਂਕਿ ਇਹ ਘਰ ਦਾ ਨਾ ਇਹ ਐ ਹੋ ਗਿਆ ਢਿੱਲਾ ਜਿਹਾ।
ਇਹ ਛੇਤੀ ਹੋ ਜਾਂਦਾ ਢਿੱਲਾ ਜਿਹਾ।
ਹਾਂ, ਤੇ
ਆ ਗੁੜ ਵੀ ਸੱਜਣੋ ਆਪਾਂ ਆਪਦਾ ਘਰ ਦਾ ਹੀ ਘਰੇ ਕਮਾਦ ਲਾਈਦਾ ਖੇਤ ਤੇ ਘਰ ਦਾ ਹੀ ਗੁੜ ਕਢਾਈਦਾ।
ਘਰ ਦਾ ਹੀ ਹੈ, ਘਰ ਦਾ ਹੈਗਾ, ਹਾਂ।
ਤੁਹਾਨੂੰ ਪਤਾ ਹੀ ਆ, ਵਲੌਗ ਬਣਾਈਦਾ ਹਰ ਵਾਰੀ ਸੱਜਣੋ।
ਘਰ ਦਾ ਗੁੜ ਕਢਾਈ। ਹਾਂ ਹਾਂ।
ਇਹ ਬਸ ਘੋਲ ਕੇ।
ਬਾਜ਼ਾਰੂ ਗੁੜ ਦੇ ਵਿੱਚ ਬਾਹਲਾ ਮਿੱਠਾ ਸੋਡਾ ਹੁੰਦਾ, ਉਹ ਠੀਕ ਨਹੀਂ ਰਹਿੰਦਾ ਗਾ ਤੇ ਉਹ ਕੰਮ ਖਰਾਬ ਕਰ ਦਿੰਦਾ।
ਉਹ ਕੰਮ ਖਰਾਬ ਕਰ ਦਿੰਦਾ ਆ।
ਤੇ ਘਰ ਦੇ ਗੁੜ ਦੇ ਵਿੱਚ ਇੰਨਾ ਆਪਾਂ ਮਿੱਠਾ ਸੋਡਾ ਨਹੀਂ ਪਾਉਂਦੇ।
ਘਰ ਦੀ ਬੇਬੇ ਅੱਗੇ ਗੱਲਾਂ, ਘਰੇ ਤਾਂ ਜਿਹੜੀ ਮਰਜ਼ੀ ਚੀਜ਼ ਬਣਾ ਲਓ, ਵਧੀਆ ਹੀ ਵਧੀਆ।
ਹਾਂ, ਬਣਾ ਲਓ, ਉਹ ਵਧੀਆ ਬਣ ਜਾਂਦਾ।
ਪਰ ਐ ਵੀ ਘਰ ਦਾ ਗੁੜ ਐ ਆਪਾਂ ਕੋਈ ਕੈਮੀਕਲ ਨਹੀਂ ਪਾਉਂਦੇ, ਉਹਦਾ ਕਰਕੇ ਥੋੜਾ ਕਾਲਾ ਜਿਹਾ ਹੁੰਦਾ।
ਇਹ ਵਧੀਆ ਰਹਿੰਦਾ, ਕਾਲਾ ਤਾਂ ਵੈਸੇ ਹੀ ਹੋ ਜਾਂਦਾ ਇਹ।
ਹਾਂ,
ਬੇਬੇ, ਪਹਿਲੀ ਵਾਰੀ ਗੁਲਗੁਲੇ ਤੂੰ ਕਦੋਂ ਖਾਦੇ ਸੀ?
ਹਾਂ, ਮੈਂ ਆਦੇ ਮਾਪੀ ਬਹੁਤ ਗੁਲਗੁਲੇ ਖਾਂਦੀ ਰਹੀ, ਮੱਠੀਆਂ ਵੀ ਬਹੁਤ ਖਾਂਦੀ ਰਹੀ ਹਾਂ, ਪਕੌੜੇ ਵੀ ਮੇਰੀ ਮਾਂ ਵਧੀਆ ਪਕਾਉਂਦੀ, ਪੂੜੇ ਵੀ ਵਾਧੂ ਪਕਾਉਂਦੀ ਰਹੀ ਆ।
ਤੇ ਆਪਾਂ ਤੁਸੀਂ ਨਹੀਂ ਪਕਾਉਂਦੇ ਸੀ?
ਮੈਂ ਵੀ ਪਕਾਈ ਤੇ ਖਾਣ ਵਾਲੇ ਸੀ, ਨਿੱਕੇ ਨਿੱਕੇ ਹੁੰਦੇ ਸੀ, ਮਾਂ ਵਾਧੂ ਪਕਾਉਂਦੀ, ਵਾਧੂ ਖਾ ਲਈਦੇ ਸੀਗੇ। ਇਹ ਸਵਾਦ ਹੀ ਬੜੇ ਲੱਗਦੇ, ਨਿੱਕੇ ਨਿੱਕੇ ਪਕਾਈਦੇ, ਐਡੇ ਐਡੇ ਹੁੰਦੇ ਇਹ ਮਾੜੇ ਮਾੜੇ।
ਅੱਛਾ ਬੇਬੇ, ਚੱਲ ਇੱਕ ਗੱਲ ਦੱਸ, ਤੇਰਾ ਤੇਰੀ ਮੰਮੀ ਨਾਲ ਜ਼ਿਆਦਾ ਪਿਆਰ ਸੀਗਾ ਕਿ ਤੇਰੇ ਡੈਡੀ ਨਾਲ?
ਹੈਂ। ਹਾਂ, ਮੇਰਾ ਤਾਂ ਡੈਡੀ ਨਾਲ ਹੀ ਬਾਹਲਾ ਸੀਗਾ।
ਅੱਛਾ, ਡੈਡੀ ਨਾਲ, ਮੰਮੀ ਨਾਲ ਨਹੀਂ?
ਮੰਮੀ ਨਾਲ ਘੱਟ ਸੀ, ਉਹ ਮਾਰ ਮੂਰ ਦਿੰਦੀ ਸੀ, ਪਿਓ ਨਹੀਂ ਸੀ ਸਾਡਾ ਮਾਰਦਾ ਹੁੰਦਾ।
ਬਾਪੂ ਜੀ ਤਾਂ ਮੇਰੇ ਹੁੰਦਿਆਂ ਵੀ ਹੈਗੇ ਸੀਗੇ, ਥੋੜਾ ਟਾਈਮ ਹੋਇਆ ਉਹਨਾਂ ਦੀ ਡੈਥ ਹੋਈ ਨੂੰ।
ਬਾਪੂ ਜੀ ਤਾਂ ਮੇਰਾ ਪਿਓ ਮੇਰਾ ਲੰਬੜਦਾਰ ਸੀ।
ਨਹੀਂ ਨਹੀਂ, ਮੈਂ ਬੇਬੇ ਦੇ ਡੈਡੀ ਦੀ ਗੱਲ ਕਰ।
ਹਾਂ, ਬੇਬੇ ਤੇ ਡੈਡੀ ਦੀ ਗੱਲ ਹੀ ਕਰਦੀ ਆ।
ਹਾਂ, ਸੀਗਾ।
ਬਾਪੂ ਜੀ ਦੇ ਹੈਗੇ ਸੀ, ਅਸੀਂ ਗਏ ਸੀ ਭੋਗ ਤੇ।
ਹਾਂ, ਮੁੜ
ਅੱਛਾ, ਜਦੋਂ ਤੁਹਾਡਾ ਵਿਆਹ ਹੋ ਗਿਆ ਸੀ ਉਦੋਂ ਬਾਅਦ।
ਹਾਂ, ਸੀਗੇ।
ਹਾਂ, ਤੂੰ ਵੀ ਸੀਗਾ ਉਦੋਂ, ਤੂੰ ਛੋਟਾ
ਅੱਛਾ
ਹਾਂ, ਉਹ ਜਮ
ਜਿਹਾ ਸੀ। ਬੇਬੇ ਵਾਂਗੂ ਉਹ ਬਾਪੂ ਵੀ ਬੜੇ ਹਾਸੇ ਲਾਉਂਦਾ ਹੁੰਦਾ ਸੀ।
ਅੱਛਾ,
ਉਹ ਤਾਂ ਬਾਹਲੇ ਲਾਉਂਦੇ, ਸਾਧੂ ਤੇ ਬਾਪੂ ਬਾਹਲੇ ਆਸੇ ਲਾਉਂਦੇ ਹੁੰਦੇ।
ਹਾਂ, ਜੇ ਮਾਮਾ ਸਾਧੂ ਜਿਉਂਦਾ ਹੁੰਦਾ ਨਾ, ਤੇ ਉਹ ਤਾਂ ਬੇਬੇ ਨਾਲੋਂ ਵੀ ਜ਼ਿਆਦਾ ਹਾਸੇ ਲਾਉਂਦੇ ਹੁੰਦੇ ਸੀ।
ਜਿਹੜਾ ਮਾਮਾ ਸਾਧੂ ਜੀ ਜਿਨ੍ਹਾਂ ਦੀ ਗੱਲ ਕਰ, ਉਹ ਬੇਬੇ ਦੇ ਬ੍ਰਦਰ ਨੇ, ਭਰਾ
ਹਾਂ,
ਹਾਂ ਹਾਂ,
ਨੇ।
ਉਹ ਵੇਖਿਆ ਜਦੋਂ ਆਉਂਦਾ ਹੁੰਦਾ ਸੀ, ਤੂੰ ਕਿੰਨਾ ਪਿਆਰ ਕਰ, ਉਹਦੇ ਨਾਲ ਹੀ ਪੈਣਾ ਜਦੋਂ ਮਾਮੇ ਨੇ ਆਉਣਾ।
ਨਾ ਹੋਰ ਇੱਥੇ ਆਉਂਦਾ ਨੇ ਵਾਧੂ, ਬਹੁਤ ਪਕਾਉਂਦੇ ਰਹੇ ਤੇ ਬਹੁਤ ਹੀ ਖਾਂਦੇ ਰਹੇ ਆ।
ਅੱਛਾ, ਖਾਂਦੀ ਤਾਂ ਬੇਬੇ ਸਾਰਿਆਂ ਨਾਲੋਂ ਜ਼ਿਆਦਾ ਤੂੰ ਹੀ ਹੋਏਂਗੀ, ਮੈਨੂੰ ਪਤਾ।
ਨਹੀਂ, ਸਾਰੀਆਂ ਜਾਣੀਆਂ ਜਦੋਂ ਭੈਣਾਂ ਇਕੱਠੀਆਂ ਹੋ ਜਾਂਦੀਆਂ ਸੀ, ਨਾਲੇ ਛੈਂਬਰ ਲੱਗ ਜਾਂਦੀ ਸੀ, ਨਾਲੇ ਰੌਣਕ ਲੱਗ ਜਾਂਦੀ ਸੀ, ਨਾਲੇ ਪਕਾ ਲਈਦੇ, ਨਾਲੇ ਖਾ ਬਾਹਰ ਖੇਤ 'ਚ ਰਹਿੰਦੇ ਹੁੰਦੇ ਸੀ, ਨਾਲੇ ਗੱਲਾਂ ਬਾਤਾਂ ਕਰਦੇ ਸੀ ਜਦੋਂ ਸਾਰੇ ਭੈਣ ਭਰਾ ਇਕੱਠੇ।
ਸਾਰੇ ਜਾਣੇ ਫਿਰ ਗੱਲਾਂ ਬਾਤਾਂ ਕਰਨੀਆਂ। ਲਓ ਜੀ, ਅੱਜ ਬੇਬੇ ਤੋਂ ਪੁੱਛਦੇ, ਬੇਬੇ ਪਰਸਨਲ ਕੁਐਸਚਨ। ਬੇਬੇ, ਤੁਸੀਂ ਕਿੰਨੇ ਭੈਣ ਭਰਾ ਸੀ?
ਅਸੀਂ 6 ਭੈਣ ਭਰਾ ਸੀ।
ਅੱਛਾ, ਕਿੰਨੀਆਂ ਭੈਣਾਂ ਸੀ?
ਜਿਹੜੀ ਵਾੜੇ ਵਾਲੀ ਗੁੱਡੀ ਸੀ, 3 ਭੈਣਾਂ ਸੀ ਤੇ 3 ਹੀ ਭਰਾ ਸੀ।
ਅੱਛਾ
ਹਾਂ, ਇੱਕ ਨਿੱਕਾ ਜਿਹੜਾ ਸੀ ਸਾਰਾ ਤੋਂ ਕਨੈਕਟਰ ਸੀ, ਉਹ ਮੇਰੀ ਛੋਟੀ ਭੈਣ ਨੇ ਰੱਖਿਆ ਸੀ।
ਅੱਛਾ ਅੱਛਾ
ਉਹਦੇ ਨਾਲ ਪਿਆਰ ਬਾਹਲਾ ਕਰਦੀ, ਛਿੰਦੇ ਨਾਲ ਹੀ।
ਅੱਛਾ, ਤੇਰੀ ਛੋਟੀ ਭੈਣ ਨਾਲ ਜ਼ਿਆਦਾ।
ਹਾਂ, ਆਖੀਰੋ ਉਹ ਇਹਦੇ ਨਾਲ ਬਾਹਲਾ ਪਿਆਰ ਕਰਦੀ, ਛਿੰਦੇ ਨਾਲ ਹੀ।
ਹਾਂ,
ਹਾਂ, ਉਹਦੇ ਕੋਲ ਬਹੁਤ।
ਅੱਛਾ, ਤੇ ਤੇਰੀ ਦੂਸਰੀ ਭੈਣ?
ਜਿਹੜੀ ਗੁੱਡੀ ਸੀ ਉਹ ਸੰਧੂਰੇ ਨਾਲ ਬਹੁਤ ਪਿਆਰ ਕਰਦੀ ਸੀ।
ਅੱਛਾ, ਦੋਵਾਂ ਭੈਣ ਭਰਾਵਾਂ ਦਾ ਆਪਸ 'ਚ ਸੀ।
ਹਾਂ, ਆਪਸ ਵਿੱਚ ਪਿਆਰ।
ਤੇ
ਤੇ ਮੇਰਾ ਜਥੇਦਾਰ ਨਾਲ ਵਾਧੂ ਪਿਆਰ ਸੀ। ਅਸੀਂ ਗੱਲਾਂ ਬਾਤਾਂ ਕਰਦੇ ਰਹਿੰਦੇ, ਚੁਟਕਲੇ ਬਣਾਉਂਦੇ ਰਹਿੰਦੇ ਤੇ ਗੱਲਾਂ ਬਾਤਾਂ ਕਰਦੇ ਰਹਿੰਦੇ।
ਆਹ ਜਿਹੜਾ ਮਾਮੇ ਸਾਧੂ ਦੀ ਗੱਲ ਕਰ, ਉਹ ਸੱਚੀ ਗੱਲ ਆ, ਉਹ ਦੋਵੇਂ ਜਿਵੇਂ ਇੱਥੇ ਵੀ ਆਉਣ, ਉਹਨਾਂ ਨੇ ਇੰਨੇ ਹਾਸੇ ਲਵਾਉਣੇ ਜਿਹੜੇ ਬੇਬੇ ਦੇ ਬ੍ਰਦਰ ਹੁੰਦੇ ਸੀ।
ਸਭ ਦੀ ਗੱਲ ਅਸੀਂ ਦੋਵੇਂ ਭੈਣ ਭਰਾ ਇੱਕੋ ਜਿਹੇ ਸੀਗੇ। ਉਹਨਾਂ ਨੇ ਆਖਣਾ ਇਹ ਦੋਵੇਂ ਭੈਣ ਭਰਾ ਇੱਕੋ ਜਿਹੇ। ਜਸਵੀਰਾਂ ਨੇ ਆਖਣਾ ਨਾ, ਮੇਰੀ ਭਰਜਾਈ ਨੇ, ਇਹਨਾਂ ਦਾ ਮਨ ਮਿਲ ਜਾਂਦਾ, ਦੂਜੀਆਂ ਦਾ ਨਹੀਂ ਇਹ ਨਾਲ ਸਾਧੂ ਦਾ ਮਨ ਮਿਲਦਾ।
ਤੁਸੀਂ ਗੱਲਾਂ ਬਾਤਾਂ ਸੁਣਾਉਂਦੇ ਰਹਿੰਦੇ ਸੀ ਜਾਂ ਹਸਾਉਂਦੇ ਰਹਿੰਦੇ ਸੀ?
ਅਸੀਂ ਗੱਲ ਬਾਤ ਹਾਂ, ਉਹਨਾਂ ਨੇ ਨਾ ਚੁਟਕਲੇ ਹੀ ਸੁਣਾਈ ਜਾਣੇ ਦੋ ਭੈਣ ਭਰਾਵਾਂ ਨੇ, ਹੋਰ ਇਹਨਾਂ ਨੇ ਕੰਮ ਤਾਂ ਕੋਈ ਹੈ ਨਹੀਂ, ਜਿਹਨੇ ਚੁਟਕਲੇ ਹੀ ਸੁਣਾਈ ਜਾਣੇ।
ਸੋ ਲਓ ਵੀ ਸੱਜਣੋ, ਗੱਲਾਂ ਬਾਤਾਂ ਹੁੰਦੀਆਂ ਰਹਿਣੀਆਂ। ਸਭ ਤੋਂ ਪਹਿਲਾਂ ਜਿਹੜਾ ਆਪਾਂ ਆਟਾ ਉਹ ਜਿਹੜਾ ਪੁਣਿਆ ਸੀ, ਸਭ ਤੋਂ ਪਹਿਲਾਂ ਆਟੇ 'ਚ ਆਪਾਂ ਕੀ ਪਾਵਾਂਗੇ?
ਆਪਾਂ ਇਹ ਪੁਣ ਲਿਆ ਵਾ। ਪੁਣਿਆ।
ਹੁਣ ਸੌਂਫ।
ਸੌਂਫ।
ਲਓ ਜੀ, ਸਭ ਤੋਂ ਪਹਿਲਾਂ ਆਪਾਂ ਪਾਤੀ ਜੇ ਸੌਂਫ। ਉਸ
ਫਿਰ
ਹੁਣ ਪਾ ਦਾਂਗੇ
ਤੋਂ ਬਾਅਦ ਆਪਾਂ ਪਾਵਾਂਗੇ
ਥੋੜਾ ਜਿਹਾ ਨਮਕ,
ਨਮਕ।
ਚਿੱਟਾ ਨੂਣ ਪਾ ਦਈਏ, ਪਾ ਲਾਂਗੇ।
ਹੁਣ ਪਾ ਦਾਂਗੇ ਗੁੜ।
ਗੁੜ ਵਾਲਾ ਪਾਣੀ।
ਲਓ
ਗੁੜ ਵਾਲਾ
ਇਹ ਆਪਾਂ ਪੁਣ ਲਿਆ ਸੀ ਆਵੇ, ਇਹ ਕੁਛ ਆ ਵਾ, ਆ ਵੀ ਪੁਣ ਲਈਏ।
ਜੀ, ਗੁੜ ਵਾਲਾ ਲਓ ਜੀ, ਇਹ ਸਾਰਾ ਆਪਾਂ ਉਹਦੇ 'ਚ ਪਾਤਾ ਜੀ। ਇਹ ਅੱਖ ਦੋ।
ਕੋਈ ਡੱਕਾ ਡੌਲਾ ਹੁੰਦਾ ਨਿਕਲ ਜਾਂਦਾ ਪਾਣੀ ਨਾ।
ਆਵੇ ਆ ਡੱਕੇ ਕਿੰਨੇ ਆ ਗਏ।
ਹਾਂ ਹਨਾ, ਇਹ ਪੁਣਿਆ ਜ਼ਰੂਰ ਕਰੋ ਯਾਰ।
ਬਹੁਤ ਹੁੰਦੇ ਪੱਛੀ। ਨਹੀਂ, ਇਹ ਪੱਛੀ ਹੁੰਦੀ ਹੈ ਨਾ, ਪੱਛੀ ਪੈ ਜਾਂਦੀ ਹੈ ਜਦੋਂ ਆਪਾਂ ਗੁੜ ਬਣਾਉਣੇ ਆ ਨਾ।
ਬੇਬੇ, ਵੈਸੇ ਸਾਉਣ ਦੇ ਮਹੀਨੇ 'ਚ ਬਣਾਉਂਦੇ ਲੋਕੀ ਗੁਲਗੁਲੇ।
ਹਾਂ, ਸਾਰਾ ਕੁਝ ਸਾਉਣ ਦੇ ਮਹੀਨੇ 'ਚ ਬਣਦਾ। ਖੀਰ ਵੀ ਸਾਉਣ ਦੇ ਮਹੀਨੇ 'ਚ, ਪੂੜੇ ਵੀ ਸਾਉਣ ਦੇ ਮਹੀਨੇ 'ਚ, ਗੁਲਗੁਲੇ ਵੀ,
ਗੁਲਗੁਲੇ ਵੀ। ਵਾਹ ਜੀ ਵਾਹ,
ਸਾਰਾ ਕੁਝ ਐਂ ਬਣਦਾ।
ਬਸ ਇਹ ਜਦੋਂ ਡਲੀਆਂ ਜੀਆਂ ਮਰਨੇ ਇਹ ਆਏ ਪਾਣੀ ਵੇਖ ਵੀ ਲੈਣਾ।
ਜਦੋਂ ਮਰ ਗਿਆ ਦੁੱਧ ਆਟਾ ਤੇ ਚੱਲ ਇਹ ਤਾਂ ਮਿਕਸ ਕਰਨਾ, ਇਹਦਾ ਕੁਛ ਨਹੀਂ ਹੁੰਦਾ ਵਾ।
ਚੰਗੀ ਤਰ੍ਹਾਂ ਇਹ ਸੱਜਣੋ ਜਦੋਂ ਬਣ ਗਏ, ਨਾਲੇ ਮਾਮਾ ਛੇਤੀ ਬਣ ਜਾਂਦੇ, ਜ਼ਿਆਦਾ ਟਾਈਮ ਨਹੀਂ ਲੱਗਦਾ।
ਹਾਂ,
ਇਹਨਾਂ ਤੇ ਨਹੀਂ ਜ਼ਿਆਦਾ ਟਾਈਮ।
ਤੇਲ ਗਰਮ ਹੋਵੇ ਜਦੋਂ ਆ ਤਿਆਰ ਹੋ ਗਿਆ ਆਏ ਬਸ।
ਹਾਂ, ਛਿੱਟੀ ਚੱਲ।
ਤੇਲ ਨਾ ਇੱਕ ਵਾਰੀ ਆਪਾਂ ਪੂਰਾ ਗਰਮ ਕਰਕੇ ਤੇ ਇਹਦਾ ਸਾਰਾ ਕੜੱਤਣ ਜੀ ਕੱਢ ਦੇਣੀ ਹੈ। ਫਿਰ ਇੱਕ ਵਾਰੀ ਫੇਰ ਦੁਬਾਰੇ ਆਪਾਂ ਇਹ ਨਾ
ਇਹਨੇ ਆਪ ਹੀ ਨਹੀਂ ਕੱਢਣਾ ਕੜਤਨ। ਇਹ ਬੁਲਬੁਲੀਆਂ ਹੀ ਛੱਡੂਗਾ ਨਾ ਜਦੋਂ, ਉਦੋਂ ਕੜਤਨ ਨਿਕਲ ਜੂਗੀ।
ਨਾ
ਲਓ ਜੀ, ਹੁਣ ਵਾਰੀ ਆ ਗਈ ਜੇ ਮਿੱਠੇ ਸੋਡੇ ਦੀ। ਉਹ ਚੰਗੀ ਤਰ੍ਹਾਂ ਮਿਕਸ ਕਰ ਲਿਆ।
ਮਿੱਠੇ ਸੋਡਾ ਇੱਕ ਚਮਚਾ।
ਇਸੇ ਨੇ ਫੁੱਲਣੇ।
ਇੱਕ ਚਮਚ ਪਾਇਆ ਜੇ ਮਿੱਠੇ ਸੋਡੇ ਦਾ।
ਹਾਂ, ਇਸੇ ਨੇ ਫੁੱਲਣਾ। ਇੱਕ ਮੇਰੀ ਗੱਲ ਸੁਣ ਲੈ ਤੂੰ ਵੀ ਕੰਨ ਕਰਕੇ।
ਹਾਂਜੀ, ਸੁਣਾ ਦਿਓ ਜੀ।
ਇੱਕ ਸੀ ਸ਼ਹਿਰ ਦੀ ਕੁੜੀ ਤੇ ਉਹ ਪਿੰਡ 'ਚ ਵਿਆਹੀ ਗਈ।
ਅੱਛਾ। ਅੱਛਾ।
ਉਹਨਾਂ ਦੇ ਪਸ਼ੂ ਢਾਂਡੇ ਰੱਖੇ ਸੀ ਜਿੱਥੇ ਵਿਆਹੀ ਸੀ।
ਅੱਛਾ, ਜਿੱਥੇ ਵਿਆਹੀ ਸੀ। ਹਾਂ ਹਾਂ।
ਉਹਦੀ ਸੱਸ ਆਂਹਦੀ, ਜਾ ਪੁੱਤ, ਮੈਂ ਇਹਨੂੰ ਪੱਠੇ ਪਾਇਆ।
ਅੱਛਾ, ਆਪਦੀ ਨੂੰਹ ਨੂੰ ਕਹਿੰਦੀ।
ਆਪਦੀ ਨੂੰਹ ਨੂੰ ਕਹਿੰਦੀ।
ਹਾਂ।
ਉਹ ਗਾਲਾਂ ਕਰੀ ਜਾਂਦੀ ਸੀਗੀ।
ਕੌਣ, ਮੱਝ?
ਮੱਝ ਉਹਦੇ ਮੂੰਹ 'ਚ ਝੱਗ ਜਿਹੀ ਡਿੱਗੀ ਜਾਂਦੀ ਸੀ, ਉਹ ਗਾਲਾਂ ਕਰੀ ਜਾਂਦੀ ਸੀ।
ਹਾਂਜੀ।
ਮਾਂ ਉਹ ਆਂਹਦੀ, ਮੰਮੀ ਜੀ, ਉਹ ਤਾਂ ਜੇ ਬਰੱਸ਼ ਕਰਦੀ ਆ।
ਮੱਝ ਦੇ ਮੂੰਹ 'ਚ ਗਾਲਾਂ ਵੇਖ ਕੇ ਕਹਿੰਦੀ।
ਹਾਂ, ਉਹ ਮੰਮੀ ਜੀ, ਉਹ ਤਾਂ ਬਰੱਸ਼ ਕਰੀ ਜਾਂਦੀ ਆ। ਤੇਰੇ ਵਰਗਾ ਗਿਆ ਕੋਈ, ਉਹ ਉਹਨਾਂ ਦੇ ਘਰੋਂ ਗੁਲਗੁਲੇ ਖਾਇਆ ਆ।
ਹਾਂ। ਅੱਛਾ।
ਉਹ ਗੁਲਗੁਲੇ ਖਾਇਆ, ਗੁਲਗੁਲੇ ਲੱਗੇ ਉਹਨੂੰ ਸਵਾਦ।
ਹਾਂ।
ਆਂਹਦਾ, ਮੈਂ ਵੀ ਆਪਦੀ ਘਰ ਵਾਲੀ ਨੂੰ ਜਾ ਕੇ ਆਖੂੰਗਾ ਵੀ ਮੈਨੂੰ ਗੁਲਗੁਲੇ ਪਕਾ ਕੇ ਦੇ,
ਹਾਂ, ਕਿ ਜਿਹੜੇ ਮੈਂ ਖਾ ਕੇ ਆਇਆ ਉਹ ਹਾਂ।
ਜਿਹੜੇ ਮੈਂ ਖਾ ਕੇ ਆਇਆ। ਤੁਰਿਆ ਜਾਂਦਾ ਸੀ, ਤੁਰਿਆ ਜਾਂਦਾ ਸੀ, ਗਾਂਹ 'ਚ ਖਾਲਾ ਆ ਗਿਆ।
ਹਾਂ।
ਖਾਲਾ ਆ ਗਿਆ ਤੇ ਖਾਲਾ ਟੱਪਣ ਲੱਗਾ ਨਾ ਕਰਦਾ ਬੱਪੜੇ, ਉਹਦੇ ਮੂੰਹ 'ਚ ਬੱਪੜੇ ਰਹਿ ਗਏ।
ਹਾਂ। ਅੱਛਾ, ਉਹ ਚੇਤਾ ਭੁੱਲ ਗਿਆ ਉਹਨੂੰ।
ਉਹ ਗੁਲਗੁਲਿਆਂ ਦਾ ਚੇਤਾ ਭੁੱਲ ਗਿਆ।
ਅੱਛਾ।
ਘਰੇ ਜਿਉਂ ਕੁੱਟਣ ਮਾਰਨ ਲੱਗਾ, ਬੱਪੜੇ ਪਕਾ ਕੇ ਦੇ।
ਕਿਵੇਂ?
ਉਹ ਘਰੇ ਆ ਗਿਆ।
ਅੱਛਾ, ਆਪਦੇ ਘਰੇ ਪਹੁੰਚ ਗਿਆ।
ਹਾਂ, ਆਪਦੇ ਘਰ ਵਾਲੀ ਨੂੰ ਆਂਹਦਾ, ਮੈਨੂੰ ਬੱਪੜੇ ਪਕਾ ਕੇ ਦੇ।
ਅੱਛਾ।
ਖਾ ਕੇ ਤਾਂ ਗੁਲਗੁਲੇ ਆ ਤੇ ਗੁਲਗੁਲੇ ਦਾ ਚੇਤਾ ਭੁੱਲ ਗਿਆ ਆਖਣ ਦਾ।
ਅੱਛਾ। ਅੱਛਾ, ਕੁੱਟੀ ਜਾਂਦੇ ਆਪਦੇ ਘਰ ਵਾਲੇ।
ਆਪਦੇ ਘਰ ਵਾਲੀ ਨੂੰ ਕੁੱਟੀ ਜਾਂਦੀ ਸੀ ਤੇ ਗੁਆਂਢੀ ਕੋਈ ਆ ਗਿਆ ਛਡਾਉਣ।
ਹਾਂ।
ਯਾਰ, ਇਹਨੂੰ ਕਿਉਂ ਕੁੱਟੀ ਮਾਰੀ ਜਾਨਾ?
ਅੱਛਾ।
ਆਂਦਾ ਇਹਨੂੰ ਮੈਂ ਆਹਨਾ ਵੀ ਮੈਨੂੰ ਬੱਪੜੇ ਪਕਾ ਕੇ ਦੇ, ਮੈਨੂੰ ਬੱਪੜੇ ਨਹੀਂ ਪਕਾ ਕੇ ਦਿੰਦੇ। ਉਹ ਆਂਦਾ ਮਾਰ ਕੇ ਸਾਲੇ ਦੇ ਕੰਨ ਤੇ ਮੈਂ ਗੁਲਗੁਲੇ ਵਰਗੇ ਕਰ ਦੇਣੇ ਆ ਲੱਫੜ। ਹਾਂ ਯਾਰ ਗੁਲਗੁਲੇ, ਹਾਂ ਯਾਰ।
ਉਹ ਵਿਚਾਰੀ ਐਵੇਂ ਕੁੱਟਦੀ।
ਉਹ ਐਵੇਂ ਕੁੱਟ ਕੁੱਟ ਕੇ ਐਵੇਂ ਮਾਰ ਦਿੱਤੀ ਵਿਚਾਰੀ ਨਿੰਗਾ ਦੇ ਬਾਟੇ।
ਕਹਿੰਦਾ ਹੁਣ ਬੱਪੜੇ ਆ। ਇਹ ਗੱਲਾਂ ਹੀ ਬਣੀਆਂ ਬੇਬੇ, ਹਨਾ?
ਗੱਲਾਂ ਬੜੇ ਚੁਟਕਲੇ ਬਣਾਏ ਲੋਕਾਂ ਦੇ।
ਹਾਂ।
ਹਾਂ।
ਮੰਮਾ, ਤੁਸੀਂ ਬੱਪੜੇ ਖਾਣੇ ਆ ਕਿ ਗੁਲਗੁਲੇ ਖਾਣੇ ਆ?
ਮੈਂ ਤਾਂ ਗੁਲਗੁਲੇ ਹੀ ਖਾਊਂਗੀ।
ਤੇ ਤੇਰੇ ਮਾਮੇ ਨੇ ਆਖਣਾ ਨਾ, ਮੈਂ ਕਿਤੇ ਪ੍ਰਾਹੁਣਾ ਗਿਆ।
ਹਾਂ।
ਉਹ ਇੱਕ ਵਾਰੀ ਆਈ ਆ ਵੀ ਵੀਰਾ ਕੀ ਟਾਈਮ ਹੋ ਗਿਆ?
ਹਾਂ।
ਉਹ ਆਂਦਾ ਮਾਤਾ ਵੀ 1 ਵੱਜ ਗਿਆ।
ਹਾਂਜੀ।
ਫੇਰ ਚਿਰ ਪਿੱਛੋਂ ਫੇਰ ਆ ਗਈ, ਵੀ ਪੁੱਤ ਕੀ ਟਾਈਮ ਹੋ ਗਿਆ? ਆਂਦਾ ਮਾਤਾ 1 ਵੱਜ ਗਿਆ। ਉਹ ਆਂਦੀ ਅੱਗੇ ਹੀ ਆਈ ਤੂੰ, ਅੱਗੇ ਵੀ 1 ਆਂਦਾ ਸੀ, ਜੇ ਮੈਂ ਹੁਣ ਆਈ ਤੇ ਫੇਰ ਹੀ ਤੂੰ 1 ਆਣਾ।
ਹਾਂ।
ਆਂਦਾ ਮੇਰੇ ਵੱਸ ਦਾ ਕੋਈ ਰੋਗ ਨਹੀਂ, ਤੁਹਾਡਾ ਪਿੰਡ ਵੱਡਾ ਕਰਕੇ ਦੋ ਵਾਰੀ 1 ਵੱਜਦਾ।
ਪਿੰਡ ਵੱਡਾ ਹੈ।
ਪਿੰਡ ਵੱਡਾ ਕਰਕੇ ਤੁਹਾਡੇ ਤਾਏ ਤੋਂ ਦੋ ਵਾਰੀ 1 ਵੱਜਦਾ।
ਬੇਬੇ ਗੱਲ ਜੀ ਬਣਾਈ ਜਾਂਦੀ ਆ ਆਪਦੇ ਕੋਲ। ਲਓ ਜੀ, ਗੱਲਾਂ ਬਾਤਾਂ ਆਪਣੀਆਂ ਸੱਜਣੋਂ ਹੁੰਦੀਆਂ ਰਹਿਣੀਆਂ ਜੀ। ਤੇ ਹੁਣ ਆਪਾਂ ਨੇ, ਲਓ ਜੀ, ਪਹਿਲਾ ਗੁਲਗੁਲਾ ਪਾਤਾ ਜੇ ਵਿੱਚ। ਵਾਹ ਜੀ ਵਾਹ, ਇਹ ਆਓ।
ਇਹ ਲਾਊਗਾ ਟਬੂਸੀਆਂ ਤੇਲ ਵਿੱਚ।
ਲਓ ਜੀ ਸੱਜਣੋ, ਅੱਜ ਬਣ ਰਹੇ ਨੇ ਗੁੜ ਵਾਲੇ ਗੋਲ ਗੋਲ ਗੁਲਗੁਲੇ। ਕੀ ਬਣ ਰਿਹਾ?
ਗੁਲਗੁਲੇ।
ਵਾਹ ਜੀ ਵਾਹ।
ਮਾਰ ਕੇ ਸਾਲੇ ਦੇ ਲੱਫੜ ਮੈਂ ਕੰਨ ਗੁਲਗੁਲੇ ਵਰਗੇ ਕਰ ਦੇਣੇ ਆ।
ਬਸ ਬੇਬੇ। ਲਓ ਜੀ, ਆਏ ਹਾਏ, ਐਡੇ ਘੈਂਟ ਬਣ ਰਹੇ ਆ ਸੱਜਣੋ। ਵਾਹ ਜੀ ਵਾਹ, ਵਾਹ ਜੀ ਵਾਹ।
ਮੈਨੂੰ ਤਾਂ ਐਂ ਲੱਗਦਾ ਜਿਵੇਂ ਗੁਲਾਬ ਜਾਮਨ ਤੇ ਪੂਛ ਲੱਗ ਗਈ ਹੁੰਦੀ ਆ। ਆਹ ਵੇਲੇ ਲੱਗੀ ਪਈ ਆ, ਕੋਈ ਝੂਠ ਆ ਮੇਰੇ ਤਾਂ ਕਹਦੇ ਗੁੜਕਦਾ ਹੁੰਦਾ ਧਿਆਨ ਨਹੀਂ ਗਿਆ।
ਲਓ ਜੀ, ਗੋਲ ਗੋਲ ਨਾ ਗੁਲਾਬ ਜਾਮਣ ਵਰਗੇ ਬਣ ਗਏ ਹਨਾ ਮਾਮਾ? ਲਓ ਜੀ, ਗੁਲਗੁਲੇ ਆਪਣੇ ਹੋ ਰਹੇ ਨੇ ਤਿਆਰ ਬਰ ਤਿਆਰ। ਵਾਹ ਜੀ ਵਾਹ। ਲਓ ਜੀ, ਪਹਿਲੇ ਚਾਰ ਗੁਲਗੁਲੇ। ਲਓ ਜੀ, ਦਿਖਾ ਦਿੱਤੇ ਜਾਣ। ਓਏ ਹੋਏ, ਕਿੱਡੇ ਗੁਲਗੁਲੂ ਜੇ ਇਹ, ਤਾਂ ਹੀ ਇਹਨਾਂ ਨੂੰ ਗੁਲਗੁਲੇ ਕਹਿੰਦੇ, ਗੁਲਗੁਲ।
ਇਹ ਗੋਲ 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 ਨਹੀਂ, ਪੋਲੇ ਪੋਲੇ ਹੁੰਦੇ ਇਹ ਗੁਲਗੁਲੇ।
ਲਓ ਵੀ ਸੱਜਣੋ, ਜਿਹਨੇ ਜਿਹਨੇ ਗੁਲਗੁਲੇ ਖਾਣੇ ਆ ਗੋਲ ਗੋਲ ਪੋਲੇ ਪੋਲੇ ਜੀ, ਆ ਜਾਓ। ਫੇਰ ਨਾ ਕਿ ਸੁਲਾ ਨਹੀਂ ਮਾਰੀ। ਕਿਉਂ ਬੇਬੇ?
ਚਾਹੀਦੇ ਵੀ ਆ, ਖਵਾਓ ਸਾਰਿਆਂ ਨੂੰ, ਸਵਾਗਤ ਕਰੋ ਲੋਕਾਂ ਦਾ, ਆਓ ਖਾਓ, ਪੱਕੀ ਜਾਂਦੇ ਹੁਣ ਤਾਂ ਹੋਰ ਪੱਕ ਪੈਣਗੇ।
ਪਹੁੰਚੋ ਤੇ ਹਾਂ, ਨਿਆਰੇ ਲਓ ਤੇ ਸਾਨੂੰ ਐਡਰੈਸ ਦੱਸ ਦਿਓ, ਅਸੀਂ ਭੇਜ ਦਾਂਗੇ ਤੁਹਾਡੇ।
ਲਓ ਨਜ਼ਾਰੇ। ਹਾਂ, ਅਸੀਂ ਮਨੀ ਆਰਡਰ ਕਰ ਦਾਂਗੇ, ਫੜ ਲਿਆ ਜਾ ਤੁਸੀਂ ਉੱਥੋਂ।
ਠੀਕ ਆ ਜੀ। ਹੈਂ? ਸਹੀ ਗੱਲ ਆ। ਲਓ ਜੀ, ਬੜੇ ਪੋਲੇ ਪੋਲੇ ਸੋਹਣੇ ਗੁਲਾਬ ਜਾਮਣ ਵਰਗੇ ਬਣੇ। ਸੋ ਸੱਜਣੋ, ਕਿਹਨੇ ਕਿਹਨੇ ਗੁਲਗੁਲੇ ਬਣਾ ਲਏ ਆ ਜਾਂ ਬਣਾ ਕੇ ਖਾ ਲਏ ਆ, ਕਮੈਂਟਾਂ 'ਚ ਜ਼ਰੂਰ ਦੱਸੋ। ਜਿਹਨੇ ਹਾਲੇ ਤੱਕ ਨਹੀਂ ਬਣਾਏ ਉਹ ਵੀ ਦੱਸ ਦਿਓ, ਅਸੀਂ ਭੇਜ ਦਾਂਗੇ ਫਿਰ।
ਹਾਂ, ਅਸੀਂ ਤਾਂ ਹੁਣ ਲੱਗੇ ਹੀ ਆ ਪਕਾਉਣ, ਵਿੱਚੇ ਤੁਹਾਡੇ ਪੱਕ ਪੈਣਗੇ, ਕੋਈ ਨੀ, ਦੋ ਚਾਰ ਕੱਢ ਲਾਂਗੇ, ਹੋਰ ਕੀ ਹੈ।
ਠੀਕ ਆ ਜੀ। ਹਾਂ, ਫਿਰ ਦੱਸ। ਹਾਂ, ਸਹੀ ਗੱਲ। ਚੱਕ ਦੋ ਕੰਮ ਨੂੰ ਇਹ।
ਚੱਕ ਦਿਓ ਕੰਮ ਨੂੰ। ਅਸੀਂ ਪਕਾਈਆਂ ਮੱਠੀਆਂ, ਮੈਂ ਨਾ ਜਾਲੀ ਦੇ ਉੱਤੇ ਰੱਖ ਦਿੱਤੀਆਂ।
ਅੱਛਾ,
ਰੈਂਪੀ ਨੂੰ ਮੈਂ ਪਹਿਲਾਂ ਦੇ ਦਿੱਤੀਆਂ ਖਾਣ ਨੂੰ।
ਰੈਂਪੀ ਨੂੰ?
ਹਾਂ, ਰੈਂਪੀ ਇੱਥੇ ਰਹਿੰਦੀ ਸੀ ਉਦੋਂ।
ਅੱਛਾ, ਭੂਆ ਕੀ ਲੜਕੀ।
ਹਾਂ, ਤੇ ਫਿਰ ਨਾਲ ਕੱਦੂ ਸੀ। ਜਾਂ ਮੈਂ ਉਹਨੂੰ ਦੇ ਦਿੱਤੀਆਂ ਤੇ ਉਹ ਮੈਥੋਂ ਚੋਰੀ ਨਾ ਉਹ ਹੋਰ ਲੈਣ ਆ ਗਈ।
ਅੱਛਾ, ਚੋਰੀ।
ਚੋਰੀ।
ਉਹਨੂੰ ਪਤਾ ਲੱਗ ਗਿਆ ਕਿ ਉੱਤੇ।
ਉਹਨੂੰ ਪਤਾ ਲੱਗ ਗਿਆ ਵੀ ਉੱਤੇ ਲਵਾ ਜਾਲੀ ਆਪਣੇ ਆਪ ਜਾਲੀ ਇੱਥੇ ਪਈ ਆ।
ਹਾਂ ਹਾਂ, ਉਹਦੇ ਉੱਤੇ ਪਈਆਂ।
ਜਾਲੀ ਉੱਤੇ ਤੇ ਰੈਂਪੀ ਹੇਠਾਂ। ਇੰਨਾ ਖੜਕਾ ਆ ਗਿਆ।
ਹਾਂ।
ਉਹ ਨਿੱਕੀ ਸੀ, ਉਹ ਜਾਲੀ ਤੇ ਕਿਤੇ ਉੱਪੜਿਆ ਰਹਿ ਗਿਆ। ਮੱਠੀਆਂ ਕਿਧਰੇ ਫਿਰ, ਰੈਂਪੀ ਕਿਧਰੇ ਫਿਰ, ਜਾਲੀ ਕਿਧਰੇ।
ਹਾਏ ਰੱਬਾ, ਡਿੱਗ ਪਈ ਵਿਚਾਰੀ।
ਡਿੱਗ ਪਈ ਵਿਚਾਰੀ, ਲਾਹੁਣ ਲੱਗੀ ਨਾਲ ਹੀ ਕੱਦੂ।
ਹਾਏ।
ਦੋਵੇਂ ਜਾਣੀਆਂ ਸੀਗੀਆਂ।
ਰੈਂਪੀ ਫੁੱਲ ਗਈ ਫਿਰ ਗੁਲਗੁਲਿਆਂ ਵਾਂਗੂ।
ਹੋਰ ਫੁੱਲਣਾ ਸੀ, ਡਿੱਗ ਪਈ ਵਿਚਾਰੀ ਤਾਂ।
ਕਿੱਡੇ ਸੋਹਣੇ ਲੱਗਦੇ ਆ ਹਨਾ ਗੋਲ ਗੋਲ। ਡੈਡੀ ਜੀ, ਇਹ ਆਓ ਚੱਕ ਲਓ ਜੀ, ਸਾਡੇ ਚੈਕਰ ਸਾਹਿਬ ਆ ਚੁੱਕੇ ਨੇ ਆਪਾਂ ਨੂੰ।
ਸੈਂਪਲ ਵੇਖਣ ਆਏ ਤਾਂ ਅੱਜ ਹੁਣ ਆਏ ਆ।
ਹਾਂਜੀ, ਲੇਟ ਹੋ ਗਏ ਨਾ ਅੱਜ ਥੋੜਾ।
ਲੇਟ ਹੋ ਗਏ ਨਾ, ਸੈਂਪਲ ਵੇਖਣ ਆਏ।
ਹਾਂਜੀ ਡੈਡੀ ਜੀ, ਕੀ ਰਿਪੋਰਟ ਜੇ? ਇਹ ਸਹੀ ਸਹੀ ਰਿਪੋਰਟ ਦੱਸ ਦੇ, ਬਾਕੀ ਕਈ ਬੰਦੇ ਕਰ ਜਾਂਦੇ ਪਰ ਇਹ ਜਮਾਂ ਸਹੀ।
ਬਹੁਤ ਵਧੀਆ ਬਣੇ।
ਨਜ਼ਾਰਾ ਪਾਸ ਆ, ਓਕੇ ਰਿਪੋਰਟਾਂ ਹੋ ਗਈਆਂ ਜੇ। ਲਓ ਵੀ ਸੱਜਣੋ, ਆ ਜਾਓ ਫਿਰ।
ਪਾਸ ਆ, ਖਾਣ ਦੀ ਆਸ ਆ।
ਹਾਂਜੀ ਹਾਂ, ਸਹੀ ਗੱਲ ਹੈ। ਲਓ ਜੀ, ਗੁਲਗੁਲੇ ਰੁਕਣੇ ਨਹੀਂ ਚਾਹੀਦੇ ਬੇਬੇ, ਬਣਾਈ ਬਣਾ ਬੇਬੇ
ਆਏ ਨਾ ਪਾਣੀ ਲਾ ਲਈਦਾ ਹੱਥ ਨੂੰ।
ਹਾਂ, ਬਣਾਈ ਜਾਣ, ਜਿੰਨੇ ਬਣ ਗਏ ਉਨੇ ਬਣਾ ਲੈਣੇ ਆ ਤੇ ਲੋਕਾਂ ਨੂੰ ਖਾ ਦਿਆਂਗੇ, ਕੋਈ ਡਰ ਨਹੀਂਗਾ।
ਬਣਾਈ ਜਾਣੇ ਅੱਜ ਆਪਾਂ। ਆ ਜਾਓ ਵੀ ਸੱਜਣੋ, ਫੇਰ ਨਾ ਕਿ ਆ ਜੇ ਸੁਲਾ ਨਹੀਂ ਮਾਰੀ ਆਈ।
ਐ ਪਾਣੀ ਲਾ ਕੇ, ਐ ਜੇ ਪਾਣੀ ਲਾ ਲਈਏ ਨਾ, ਫਿਰ ਛੇਤੀ ਐ ਹੋ ਜਾਂਦੇ ਆ।
ਯਮੀ ਆ। ਇਹ ਆਓ ਚੱਕ, ਯਮੀ ਯਮੀ ਗੋਲ ਗੋਲ ਗੁਲਗੁਲੇ। ਲਓ ਵੀ ਸੱਜਣੋ, ਗੋਲ ਗੋਲ ਗੁੜ ਵਾਲੇ ਗੁਲਗੁਲੇ ਗੁਲਾਬ ਜਾਮਣ ਵਰਗੇ ਆ ਬੇਬੇ, ਖਾ ਲਓ ਜੀ।
ਜਮਾਂ ਗੁਲਾਬ ਜਾਮੁਨ ਵਰਗੇ।
ਹਾਂ, ਇਹ ਗੁਲਾਬ ਜਾਮਣ।
ਆਏ ਹਾਏ ਹਾਏ, ਵੇਖਣ ਨੂੰ ਇੰਨੇ ਸਵਾਦ ਲੱਗੀ ਜਾਂਦੇ ਤੇ ਜਦੋਂ ਖਾਦੇ ਕਿਆ ਹੀ ਬਾਤ ਹੋ ਜਾਣੀ ਆ ਸੱਜਣੋ।
ਇਹ ਨਾਲੇ ਆਏ ਨਹੀਂਗਾ, 2-3 ਦਿਨ ਰੱਖ ਕੇ ਖਾ ਲਈਦੇ ਆ। ਜਿਵੇਂ ਜਿਵੇਂ ਬਹਿ ਹੁੰਦੇ ਆ ਨਾ,
ਇਹ ਖਰਾਬ ਨਹੀਂ ਨਾ ਹੁੰਦੇ।
ਜਦੋਂ ਭੁੱਖ ਲੱਗੀ ਜਾਊ ਖਾਈ ਚੱਲਾਂਗੇ ਬੇਬੇ।
ਇਹ ਨਾ ਬੇਹੁੰਦੀ ਜਾਂਦੀ ਚੀਜ਼।
ਜਿਵੇਂ ਜਿਵੇਂ ਬਹਿ ਹੁੰਦੇ ਆ, ਉਵੇਂ ਉਵੇਂ ਸਵਾਦ ਲੱਗਦੇ ਆ ਇਹ।
ਹਾਂ,
ਵੇਖੋ ਯਾਰ, ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਹੀ ਬਾਤਾਂ ਨੇ। ਲਓ ਜੀ, ਗੁਲਗੁਲੇ ਆਪਣੇ ਤਿਆਰ ਬਰ ਤਿਆਰ। ਬੇਬੇ ਬੜੀ ਖੁਸ਼ ਹੋ ਕੇ ਖਾਂਦੇ। ਬੇਬੇ
ਇਹ ਪੋਲੇ ਪੋਲੇ ਮੈਨੂੰ ਸਵਾਦ ਦੇ, ਮੈਂ ਦੰਦ ਨਹੀਂ ਨਾ ਫਿਰ ਹੁਣ।
ਦੰਦ ਕਿੱਥੇ ਗਏ?
ਉਹ ਮੇਰੇ ਕਾਟੋ ਲੈ ਗਈ ਦੰਦ, ਉਹ ਮੈਂ ਕਹਿੰਦੀ ਮੈਂ ਵਿਆਹ ਜਾਣਾ ਤੇ ਲੈ ਜਾ।
ਤੇ ਦੇ ਦੇ।
ਨਾ ਮੁੜ ਕੇ ਆਈ ਆਈ ਆਪ ਹੀ ਨਹੀਂ ਮੂੜੀ ਤੇ ਦੰਦ ਕਿੱਥੋਂ ਦੇਣੇ ਸੀ ਉਹਨੇ।
ਬੇਬੇ ਦੇ ਨਾ ਦੰਦ ਲਵਾਏ ਸੀਗੇ। ਬੇਬੇ ਕੀ ਸਟੋਰੀ ਦੱਸ, ਕੀ ਬਣਿਆ ਜਿਹੜੇ ਤੂੰ ਦੰਦ ਲਵਾਏ ਸੀਗੇ?
ਉਹ ਮੈਨੂੰ ਚੰਗੇ ਨਹੀਂ ਲੱਗੇ ਤੇ ਮੈਂ ਲਾਹ ਕੇ ਭਾਂਡੇ 'ਚ ਪਾ ਕੇ ਰੱਖ ਦਿੱਤੇ ਤੇ ਉੱਡ ਗਏ।
ਬੇਬੇ ਦੰਦ ਲਵਾਏ ਸੀਗੇ, ਇਹ ਵੀ ਕਮੈਂਟ ਆਉਂਦੇ ਕਿ ਬੇਬੇ ਦੇ ਦੰਦ ਕਿਉਂ ਕਿ
ਹਾਂ, ਮੇਰਾ ਜੀ ਨਹੀਂ ਕਰ। ਹਾਂ,
ਬੇਬੇ ਨੇ ਮੈਨੂੰ ਲੱਗਦਾ ਵੱਧ ਤੋਂ ਵੱਧ ਦੋ ਖਨੀ 3 ਦਿਨ ਹੀ ਲਾਏ ਆ। ਆਂਦੀ ਮੈਨੂੰ ਅਕਲ ਕੰਨ ਅਕਲ ਕੰਨ।
ਬੇਬੇ ਕਹਿੰਦੇ ਕੰਫਰਟੇਬਲ ਜਾਂ ਨਹੀਂ। ਬੇਬੇ ਫਿਰ ਉਦੋਂ ਦੇ ਦੰਦ ਲਾਏ ਨਹੀਂ।
ਮੈਨੂੰ ਚੰਗੇ ਨਹੀਂ ਲੱਗਦੇ, ਮੈਨੂੰ ਚੰਗੇ ਲੱਗਦੇ ਸੀ ਉਹ।
ਆਈ ਚੰਗਾ ਆਈ।
ਹਾਂ, ਫਿਰ ਵੀਗਾ ਜਿਹਾ ਮੂੰਹ ਹੋ ਗਿਆ ਸੀ ਉਹਨਾਂ ਦੇ ਨਾਲ ਤੇ ਤੁਤਲਾ ਜਿਹਾ ਬੋਲਿਆ ਜਾਂਦਾ ਹੁੰਦਾ ਸੀ ਦੰਦ ਓਪਰਿਆਂ ਦੰਦਾਂ ਨਾਲ ਸਾਫ਼ ਨਹੀਂ ਬੋਲਿਆ ਜਾਂਦਾ, ਦੰਦ ਲਵਾ ਤਾਂ ਲਈਦੇ ਆ।
ਅੱਛਾ ਹਾਂ, ਸਹੀ ਗੱਲ ਆ ਬੇਬੇ।
ਹਾਂ, ਹੁਣ ਵਧੀਆ ਆਪਦਾ ਜਿਵੇਂ ਪਹਿਲਾਂ ਬੋਲਦੇ ਉਤਰੇ ਬੋਲਿਆ ਜਾਂਦਾ।
ਤੇ ਹੁਣ ਕਿਵੇਂ ਬੋਲਿਆ ਜਾਂਦਾ? ਅੱਧੇ ਬਣ ਗਏ ਤੇ ਅੱਧੇ ਕੁ ਰਹਿ ਗਏ ਆ, ਤੇ ਇਹ ਵੀ ਚੱਕ ਫੱਟੇ ਦੇਣੇ ਆਪਾਂ। ਲਓ ਜੀ, ਗੁਲਗੁਲਿਆਂ ਨਾਲ ਬੇਬੇ ਦੀਆਂ ਪਿਆਰੀਆਂ ਪਿਆਰੀਆਂ ਬੋਲੀਆਂ। ਬੇਬੇ ਆਉਣ ਦੋ ਕਰਾਂ ਦੀ।
ਆਇਆ ਕਰੋ, ਝੱਟ ਜਾਇਆ ਕਰੋ, ਆਣ ਕੇ ਤੂੰ ਤੱਤੇ ਤੱਤੇ ਗੁਲਗੁਲੇ ਖਾਇਆ ਕਰੋ।
ਕਰੋ।
ਆਣ ਕੇ ਤੱਤੇ ਤੱਤੇ ਗੁਲਗੁਲੇ ਖਾਇਆ ਕਰੋ।
ਵਾਹ ਜੀ ਵਾਹ, ਇਹ ਬੇਬੇ ਬੜੇ ਉਹ ਨੇ ਨਾ ਟੈਲੈਂਟ, ਬੇਬੇ ਆਪਦੇ ਕੋਲੋਂ ਬੋਲੀਆਂ ਬਣਾਉਂਦੇ। ਕਿਉਂ ਬੇਬੇ? ਔਨ the spot ਹੀ ਚੱਕ ਦਿੰਦੇ ਕੰਮ ਨੂੰ। ਲਓ ਜੀ, ਸਭ ਤੋਂ ਪਹਿਲਾਂ ਬੇਬੇ ਨੂੰ ਟੇਸਟ ਕਰਾਵਾਂਗੇ। ਬੇਬੇ ਜੀ ਖਾਓ ਤੇ ਫਿਰ ਦੱਸੋ ਸਾਰੀ ਆਡੀਅੰਸ ਨੂੰ ਕਿੱਦਾਂ ਦੇ ਲੱਗੇ। ਵੈਸੇ ਤੇ ਦੋ ਤਿੰਨ ਬੇਬੇ ਪਹਿਲਾਂ ਹੀ ਖਾ ਗਈ ਆ।
ਮੈਂ ਤਾਂ ਪਹਿਲਾਂ ਵੀ ਖਾ ਗਈ ਹਾਂ ਦੋ, ਹੁਣ ਤੀਜੀ ਵਾਰ ਖਾਣ ਲੱਗੀ ਆ।
ਕਿਵੇਂ ਲੱਗਾ ਫਿਰ?
ਸਵਾਦ ਹੀ ਬਹੁਤ ਲੱਗੀ ਜਾਂਦੇ ਤਾਂ ਪੋਲੇ ਪੋਲੇ ਹੈਗੇ ਦੰਦ, ਗਾਂਹ ਹੀ ਲੰਘੀ ਜਾਂਦੇ, ਗਾਂਹ ਹੀ ਲੰਘੀ ਜਾਂਦੇ ਆ।
ਘੈਂਟ ਆ ਟੇਸਟ?
ਵਧੀਆ ਵਧੀਆ।
ਲਓ ਜੀ ਸੱਜਣੋ, ਆਪਾਂ ਵੀ ਖਾ ਲਈਏ। ਬੜੇ ਪੋਲੂ ਪੋਲੂ ਜਿਹੇ ਬਣੇ ਆਵੇ।
ਹਾਂ, ਗੋਲ ਗੱਪੂ ਜੀ ਆ।
ਕਈ ਵਾਰੀ ਨਾ ਬੰਦੇ ਨੂੰ ਭੁੱਖ ਲੱਗੀ ਹੁੰਦੀ, ਬੰਦਾ ਹੋਰ ਕੋਈ ਖਾਣ ਨੂੰ ਹੁੰਦਾ, ਇਹੋ ਜਿਹੀਆਂ ਚੀਜ਼ਾਂ ਖਾ ਲਈਆਂ।
ਨਹੀਂ, ਘਰ ਦੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ।
ਇਹ ਵੀ ਘਰੇ ਜ਼ਰੂਰ ਬਣਾਇਓ ਸੱਜਣੋ। ਹਾਂਜੀ, ਨਾਲੇ ਆਪਦੇ ਬੱਚਿਆਂ ਨੂੰ ਖਵਾਇਓ, ਨਾਲੇ ਆਪ ਬੇਬੇ।
ਆਪ ਖਾ ਲਓ। ਹਾਂ।
ਰੱਬ ਵੀ ਵੇਖ ਲੈ ਕਿੰਨਾ ਖੁਸ਼ ਆ ਆਪਣੇ ਤੇ, ਕਿੰਨਾ ਮਿਹਰਬਾਨ।
ਖੁਸ਼ ਹੋ ਗਿਆ, ਮਿਹਰਬਾਨ ਹੋ ਗਿਆ, ਪੱਕ ਪਏ ਤੇ ਹੁਣ ਹੀ ਵਰਖਾ ਆਈ ਆ, ਇਹਨਾਂ ਨੂੰ ਚੱਕ ਕੇ ਅੰਦਰ ਸੰਭਾਲੋ।
ਲਓ ਜੀ, ਹੁਣ ਆਪਣੇ ਗੁਲਗੁਲੇ ਸਾਰੇ ਬਣ ਗਏ ਤੇ ਉਧਰ ਮੀਂਹ ਆ ਚੱਲਿਆ ਹੁਣ ਫੇਰ।
ਹਾਂ, ਮੀਂਹ ਆ ਚੱਲਿਆ, ਹਾਂ।
ਰੱਬ ਵੀ ਆਪਣਾ ਪੂਰਾ ਸਾਥ ਦਿੰਦਾ ਏ।
ਬਹੁਤ ਜ਼ਿਆਦੇ, ਬਹੁਤ ਜ਼ਿਆਦੇ।
ਬਾਬਾ ਜੀ ਕਹਿੰਦੇ ਖਿੱਚ ਕੇ ਰੱਖੋ, ਅਸੀਂ ਤੁਹਾਡੇ ਨਾਲ ਆ।
ਹਾਂ, ਬਿਲਕੁਲ, ਕਿਰਪਾ ਹੀ ਉਸੇ ਦੀ ਨਾਲ ਸਾਰਾ ਕੁਝ ਹੁੰਦਾ।
ਬਾ ਉਹਦੀ ਕਿਰਪਾ ਚਾਹੀਦੀ ਆ। ਚੜ੍ਹਦੀ ਕਲਾ ਜੀ। ਆਓ ਲਓ, ਰੁਕੋ ਰੁਕੋ ਯਾਰ, ਰੁਕੋ, ਖਾਓ ਯਾਰ। ਤੁਸੀਂ ਕਹਿਣਾ ਸੁਲਾ ਨਹੀਂ ਮਾਰੀ ਉੱਤੋਂ ਤੋਂ ਕਹੀਆਂ। ਆ ਲੋ, ਚੱਕੋ।
ਉਤਲੇ ਮਨੋਂ ਨਹੀਂ ਆਉਂਦੇ ਤੁਹਾਨੂੰ, ਦਿੰਨੇ ਵੀ ਆ, ਫੜਾਉਣੇ ਵੀ, ਤੁਸੀਂ ਖਾਓ।
ਹਾਂ, ਖਾਂਦੇ ਨਹੀਂ ਪਏ ਬੇਬੇ।
ਤੇ ਖਾਂਦੇ ਨੀ ਤੁਸੀਂ।
ਖਾ ਕੇ ਦੱਸੋ ਕਿੱਦਾਂ ਲੱਗੇ।
ਸਾਨੂੰ ਵੀ ਨਾ ਖਰਾਬ ਕਰੋ ਫਿਰ, ਅਸੀਂ ਤਾਂ ਖਾਣੇ ਹੀ ਖਾਣੇ ਆ।
ਸੋ ਸੱਜਣੋ, ਕਿੱਦਾਂ ਲੱਗਾ ਵਲੌਗ ਕਰਾਂ ਦੀ ਕਮੈਂਟ ਕਰਕੇ ਦੱਸੋ। ਬੇਬੇ ਕੋ ਕਮੈਂਟ ਕਰਕੇ ਦੱਸੋ ਕਿੱਦਾਂ ਲੱਗਾ।
ਕਮੈਂਟ ਕਰਕੇ ਦੱਸੋ ਸਾਨੂੰ, ਤੁਹਾਨੂੰ ਕਿੱਦਾਂ ਲੱਗਾ। ਜੇ ਇੰਜੋਏ ਕੀਤਾ ਤੇ ਸਾਨੂੰ ਦੱਸੋ।
ਇੰਜੋਏ ਕੀਤਾ?
Thank you.
Thank you. ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਜੀ।
ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਚ ਰਹੋ।
ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।